ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਉਨਾਹਠ ਪਚਾਨਵੇਂ ਸਟੇਸ਼ਨ ਚੋਇਸ ਦੇ ਪੋਰਟਲ ਦੀ, ਤੇ ਇਸ ਦੇ ਨਾਲ ਹੀ ਗੱਲ ਕਰਾਂਗੇ E T T ਉਨਾਹਠ ਪਚਾਨਵੇਂ ਦੀ ਜੁਆਇਨਿੰਗ ਦੀ। ਪਿਛਲੇ ਕੁਝ ਦਿਨਾਂ ਤੋਂ ਬਹੁਤ ਸਾਰੇ ਕੈਂਡੀਡੇਟਸ ਦੇ ਲਗਾਤਾਰ ਕਮੈਂਟਸ ਆ ਰਹੇ ਸਨ ਕਿ ਜਿਹੜੀ ਉਨਾਹਠ ਪਚਾਨਵੇਂ ਭਰਤੀ ਹੈ, ਉਸ ਦੀ ਜੁਆਇਨਿੰਗ ਕਦੋਂ ਤੱਕ ਹੋਏਗੀ, ਕਦੋਂ ਤੱਕ ਸਟੇਸ਼ਨ ਦਾ ਜਿਹੜਾ ਪੋਰਟਲ ਹੈ ਓਪਨ ਹੋਏਗਾ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਸਭ ਤੋਂ ਪਹਿਲਾਂ ਦੇਖੋ, ਗੱਲ ਕਰ ਲਈਏ, ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਜਿਹੜੀ ਭਰਤੀ ਹੈ ਬਹੁਤ ਜਲਦ ਕੰਪਲੀਟ ਹੋਣ ਜਾ ਰਹੀ ਹੈ। ਕਿਸ ਬਿਹਾਫ ਤੇ ਆਪਾਂ ਇਹ ਗੱਲ ਕਰ ਰਹੇ ਹਾਂ? ਇਹਦੇ ਮੇਨਲੀ ਤਿੰਨ ਚਾਰ ਰੀਜ਼ਨ ਨੇ। ਡਿਪਾਰਟਮੈਂਟ ਵੱਲੋਂ ਕਿਹੜੀ ਲਿਸਟ ਜਾਰੀ ਕੀਤੀ ਗਈ ਹੈ, ਕਿਸ ਤਰੀਕੇ ਦਾ ਜਿਹੜਾ ਪ੍ਰੋਸੈਸ ਹੈ ਉਨਾਹਠ ਪਚਾਨਵੇਂ ਦਾ ਚੱਲ ਰਿਹਾ, ਪੂਰੀ ਡਿਟੇਲ ਦੇ ਵਿੱਚ ਆਪਾਂ ਜਿਹੜੀ ਇਹ ਗੱਲ ਕਰਾਂਗੇ। ਧਿਆਨ ਦੇ ਨਾਲ ਤੁਸੀਂ ਵੀਡੀਓ ਨੂੰ ਜਿਹੜਾ ਸਮਝਣਾ ਹੈ। ਤਾਂ ਆਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਤੁਹਾਨੂੰ ਪਤਾ ਹੈ, ਇਹ ਤਿੰਨ ਚਾਰ ਰੀਜ਼ਨ ਮੈਂ ਤੁਹਾਨੂੰ ਦੱਸਾਂਗੀ। ਪਹਿਲਾਂ ਆਪਾਂ ਗੱਲ ਕਰ ਲਈਏ ਛਿਆਹਠ ਪੈਂਤੀ ਭਰਤੀ ਦੀ, ਠੀਕ ਹੈ। ਉਨਾਹਠ ਪਚਾਨਵੇਂ ਭਰਤੀ ਤੋਂ ਪਹਿਲਾਂ ਛਿਆਹਠ ਪੈਂਤੀ ਭਰਤੀ ਆਈ ਸੀ, ਜਿਸ ਦੀ ਜਿਹੜੀ ਤੁਹਾਨੂੰ ਪਤਾ ਹੈ ਦੋ ਦੋ ਸਾਲ ਉਹਨਾਂ ਨੂੰ ਹੋ ਗਏ ਜੋਬ ਦੇ ਵਿੱਚ ਆਇਆ ਨੂੰ। ਤਾਂ ਤੁਹਾਨੂੰ ਪਤਾ ਹੈ, ਜੇ ਟਰਾਂਸਫਰ ਪਾਲਿਸੀ ਨੂੰ ਆਪਾਂ ਦੇਖੀਏ ਤਾਂ ਉਹਦੀ ਪਾਲਿਸੀ ਦੇ ਰੂਲ ਇਹ ਕਹਿੰਦੇ ਨੇ ਕਿ ਤਿੰਨ ਸਾਲ ਦੀ ਘੱਟੋ ਘੱਟ ਮਿਨੀਮਮ ਤੁਹਾਡੀ ਜਿਹੜੀ ਹੈ ਸਟੇ ਹੋਣੀ ਚਾਹੀਦੀ ਹੈ ਜਿੱਥੇ ਤੁਹਾਡੀ ਜੋਬ ਹੈ, ਉਸ ਤੋਂ ਬਾਅਦ ਹੀ ਤੁਸੀਂ ਟਰਾਂਸਫਰ ਜਿਹੜਾ ਅਪਲਾਈ ਕਰ ਸਕਦੇ ਹੋ, ਠੀਕ ਹੈ। ਲੇਕਿਨ ਜਦੋਂ ਸਿੱਖਿਆ ਮੰਤਰੀ ਜੀ ਨਾਲ ਇਹਦੇ ਰਿਗਾਰਡਿੰਗ ਮੀਟਿੰਗ ਕੀਤੀ ਗਈ ਸੀ, ਤੁਹਾਨੂੰ ਯਾਦ ਵੀ ਹੋਏਗਾ, ਤਾਂ ਸਿੱਖਿਆ ਮੰਤਰੀ ਜੀ ਵੱਲੋਂ ਬਿਆਨ ਇਹ ਆਇਆ ਸੀ ਕਿ ਛਿਆ ਉਨਾਹਠ ਪਚਾਨਵੇਂ ਭਰਤੀ ਤੋਂ ਪਹਿਲਾਂ, ਯਾਨੀ ਜਦੋਂ ਉਨਾਹਠ ਪਚਾਨਵੇਂ ਦੀ ਜੁਆਇਨਿੰਗ ਹੋਏਗੀ, ਉਹਨਾਂ ਨੂੰ ਸਟੇਸ਼ਨ ਦਿੱਤੇ ਜਾਣਗੇ। ਉਨਾਹਠ ਪਚਾਨਵੇਂ ਦੀ ਸਟੇਸ਼ਨ ਚੋਇਸ ਤੋਂ ਪਹਿਲਾਂ ਛਿਆਹਠ ਪੈਂਤੀ ਨੂੰ ਸਪੈਸ਼ਲ ਚਾਂਸ ਦਿੱਤਾ ਜਾਏਗਾ। ਅਤੇ ਇਹ ਤੁਹਾਨੂੰ ਪਤਾ ਹੈ ਕਿ ਛਿਆਹਠ ਪੈਂਤੀ ਦਾ ਜਿਹੜਾ ਸਟੇਸ਼ਨ ਚੋਇਸ ਦਾ ਪੋਰਟਲ ਹੈ, ਉਹ ਵੀ ਓਪਨ ਹੋਣ ਜਾ ਰਿਹਾ ਹੈ। ਉਹਨਾਂ ਦੀ ਜਿਹੜੀ ਬਦਲੀਆਂ ਨੇ ਉਹ ਖੁੱਲ੍ਹ ਚੁੱਕੀਆਂ ਨੇ ਜੀ, ਅਪਲਾਈ ਕਰ ਦਿੱਤਾ ਗਿਆ ਹੈ ਕੈਂਡੀਡੇਟਸ ਵੱਲੋਂ, ਠੀਕ ਹੈ ਜੀ। ਤਾਂ ਇੱਥੋਂ ਤੁਸੀਂ ਇੱਕ ਗੱਲ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੀ ਛਿਆਹਠ ਪੈਂਤੀ ਭਰਤੀ ਹੈ, ਉਸ ਨੂੰ ਸਪੈਸ਼ਲ ਚਾਂਸ ਦਿੱਤਾ ਗਿਆ ਹੈ ਤਾਂ ਜੋ ਉਨਾਹਠ ਪਚਾਨਵੇਂ ਦੇ ਲਈ ਜਿਹੜੀਆਂ ਪੋਸਟਾਂ ਨੇ ਉਹ ਦੇਖੀਆਂ ਜਾਣ, ਠੀਕ ਹੈ। ਦੇਖੋ, ਬਦਲੀਆਂ ਹੋਣਗੀਆਂ ਅਤੇ ਜਿੱਥੇ ਜਿੱਥੇ ਖਾਲੀ ਪੋਸਟਾਂ ਰਹਿਣਗੀਆਂ, ਉੱਥੇ ਉੱਥੇ E T T ਉਨਾਹਠ ਪਚਾਨਵੇਂ ਵਾਲੇ ਜਿਹੜੇ ਨੇ ਉਹ ਜੁਆਇਨ ਕਰਨਗੇ। ਇਹ ਚੀਜ਼ਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪ ਦੇਖੋਗੇ, ਠੀਕ ਹੈ। ਇਸ ਦੇ ਨਾਲ ਹੀ ਦੂਜੀ ਅਪਡੇਟ ਮੈਂ ਤੁਹਾਨੂੰ ਦੱਸ ਦੇਵਾਂ ਕਿ ਡਿਪਾਰਟਮੈਂਟ ਵੱਲੋਂ ਹਰੇਕ ਸਕੂਲ ਦਾ ਡਾਟਾ ਜਿਹੜਾ ਇਕੱਠਾ ਕੀਤਾ ਜਾ ਰਿਹਾ ਹੈ, ਸੈਂਕਸ਼ਨ ਪੋਸਟ ਦਾ ਡਾਟਾ ਇਕੱਠਾ ਇਕੱਠਾ ਕੀਤਾ ਜਾ ਰਿਹਾ, ਠੀਕ ਹੈ। ਯਾਨੀ ਕਿ ਮੰਨ ਲਓ ਕਿਸੇ ਸਕੂਲ ਦੇ ਵਿੱਚ ਕਿੰਨੇ ਬੱਚੇ ਨੇ ਅਤੇ ਉੱਥੇ ਕਿੰਨੇ E T T ਟੀਚਰ ਹੈਗੇ ਨੇ, ਕਿੰਨੇ ਚਾਹੀਦੇ ਨੇ, ਕਿੰਨੀਆਂ ਪੋਸਟਾਂ ਖਾਲੀ ਨੇ, ਕਿ ਕਿੰਨੇ ਜਿਹੜੇ ਟੀਚਰ ਨੇ ਉਹ ਸਕੂਲ ਦੇ ਡੈਪੂਟੇਸ਼ਨ 'ਤੇ, ਠੀਕ ਹੈ। ਯਾਨੀ ਕਿ ਹਰ ਪ੍ਰਕਾਰ ਦਾ ਡਾਟਾ ਜਿਹੜਾ ਡਿਪਾਰਟਮੈਂਟ ਵੱਲੋਂ ਇਕੱਠਾ ਕੀਤਾ ਜਾ ਰਿਹਾ ਹੈ। ਟੀਚਰਾਂ ਦੇ ਰਿਲੇਟਡ ਕਿੰਨੀਆਂ ਪੋਸਟਾਂ ਖਾਲੀ ਨੇ, ਕਿੰਨੀਆਂ ਫਿਲ ਨੇ, ਠੀਕ ਹੈ, ਡੈਪੂਟੇਸ਼ਨ ਹੋ ਗਿਆ, ਹੋਰ ਬਹੁਤ ਸਾਰੀਆਂ ਚੀਜ਼ਾਂ। ਤਾਂ ਇਹ ਸਾਰਾ ਡਾਟਾ ਜਿਹੜਾ ਡਿਪਾਰਟਮੈਂਟ ਵੱਲੋਂ ਇਕੱਠਾ ਕੀਤਾ ਜਾ ਰਿਹਾ ਹੈ। ਇਹਦੇ ਪਿੱਛੇ ਕੀ ਰੀਜ਼ਨ ਹੈ? ਇਹਦੇ ਪਿੱਛੇ ਰੀਜ਼ਨ ਹੈ ਉਨਾਹਠ ਪਚਾਨਵੇਂ ਦੀ ਜੁਆਇਨਿੰਗ ਅਤੇ ਸਟੇਸ਼ਨ ਚੋਇਸ, ਠੀਕ ਹੈ। ਹੁਣ ਦੇਖੋ, ਛਿਆਹਠ ਪੈਂਤੀ ਵਾਲਿਆਂ ਲਈ ਦੇ ਲਈ ਜਿਹੜਾ ਪੋਰਟਲ ਓਪਨ ਕੀਤਾ ਗਿਆ ਸੀ ਅਤੇ ਹੁਣ ਸਟੇਸ਼ਨ ਚੋਇਸ ਵੀ ਉਹਨਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਜੇਗੀ, ਠੀਕ ਹੈ। ਤਾਂ ਉਹ ਜਦੋਂ ਬਦਲੀਆਂ ਹੋਣਗੀਆਂ, ਉਹ ਤੋਂ ਬਾਅਦ ਤੁਹਾਨੂੰ ਪਤਾ ਹੈ ਵੀ ਜਿਹੜਾ ਕੋਈ ਟੀਚਰ ਜਾਏਗਾ, ਉਹਦੇ ਜਿਹੜੀ ਪਿੱਛੇ ਸੀਟ ਰਹੇਗੀ ਉਹ ਖਾਲੀ ਰਹੇਗੀ, ਹੈ ਨਾ, E T T ਦੀ। ਤਾਂ ਕਰਕੇ ਫਿਰ ਉਹ ਜਿਹੜੇ ਸਕੂਲ ਨੇ ਜਿਹੜੇ ਖਾਲੀ ਹੋ ਜਾਣਗੇ, ਉਹਨਾਂ ਦੇ ਵਿੱਚ ਜੁਆਇਨ ਕਰਨਗੇ ਉਨਾਹਠ ਪਚਾਨਵੇਂ, ਯਾਨੀ ਕਿ ਟੀਚਰਾਂ ਨੂੰ ਆਪਦੇ ਨੇੜਲੇ ਇਲਾਕੇ ਦਿੱਤੇ ਜਾ ਰਹੇ ਨੇ। ਉਸ ਤੋਂ ਬਾਅਦ ਜਿੱਥੇ ਜਿੱਥੇ ਪੋਸਟਾਂ ਖਾਲੀ ਹੋਣਗੀਆਂ, ਉੱਥੇ ਉੱਥੇ ਉਨਾਹਠ ਪਚਾਨਵੇਂ ਜੁਆਇਨ ਕਰੇਗਾ।
ਠੀਕ ਹੈ। ਤਾਂ ਮੇਨਲੀ ਇਹ ਦੋ ਰੀਜ਼ਨ ਤਾਂ ਮੁੱਖ ਨੇ ਉਨਾਹਠ ਪਚਾਨਵੇਂ ਦੀ ਜੁਆਇਨਿੰਗ ਨੂੰ ਦੇਖਦੇ ਹੋਏ। ਇਸ ਤੋਂ ਬਿਨਾਂ ਜੇ ਆਪਾਂ ਇੱਕ ਕੈਂਡੀਡੇਟਸ ਦਾ ਕਮੈਂਟ ਆਇਆ ਸੀ ਕਿ ਜਿਹੜੀ ਤੇਈ ਚੌਂਹਠ ਭਰਤੀ ਹੈ, ਕੀ ਉਹ ਪੂਰੀ ਹੋਏਗੀ ਜਾਂ ਨਹੀਂ, ਤੇ ਜਿਹੜੇ ਉਨਾਹਠ ਪਚਾਨਵੇਂ ਵਾਲੇ ਨੇ, ਕੀ ਉਹਨਾਂ ਨੂੰ ਬਾਰਡਰ ਏਰੀਏ ਦੇ ਵਿੱਚ ਵੀ ਜੁਆਇਨਿੰਗ ਦਿੱਤੀ ਜਾ ਸਕਦੀ ਹੈ, ਉੱਧਰਲੇ ਏਰੀਏ ਦੇ ਵਿੱਚ ਵੀ ਉਹਨਾਂ ਨੂੰ ਜੁਆਇਨ ਕਰਾਇਆ ਜਾ ਸਕਦਾ ਹੈ? ਤਾਂ ਇਹ ਹੈਗਾ ਨੋ, ਠੀਕ ਹੈ। ਬਾਰਡਰ ਏਰੀਏ ਦੀ ਭਰਤੀ ਹੈਗੀ ਹੈ ਜੀ ਤੇਈ ਚੌਂਹਠ। ਦੇਖੋ, ਬਾਰਡਰ ਏਰੀਆ ਅਲੱਗ ਹੈ, ਉਹਦੇ ਲਈ ਤੇਈ ਚੌਂਹਠ ਭਰਤੀ ਅਲੱਗ ਤੋਂ ਜਿਹੜੀ ਹੈ ਕੰਪਲੀਟ ਕੀਤੀ ਜਾਏਗੀ। ਫਿਲਹਾਲ ਜਿਹੜੀ ਉਨਾਹਠ ਪਚਾਨਵੇਂ ਹੈ, ਇਹਦੇ ਤੋਂ ਵੱਖਰੀ ਹੈ, ਠੀਕ ਹੈ। ਤਾਂ ਇਸ ਚੀਜ਼ ਨੂੰ ਵੀ ਜਿਹੜਾ ਤੁਸੀਂ ਧਿਆਨ ਦੇ ਵਿੱਚ ਰੱਖ ਸਕਦੇ ਹੋ। ਬਾਕੀ ਦੇਖੋ, ਜਿਹੜੇ ਪੁੱਛ ਰਹੇ ਸਨ ਕਿ ਬੈਕਲੌਗ ਕੰਪਲੀਟ ਹੋਏਗਾ ਜਾਂ ਨਹੀਂ, ਤਿੰਨ ਹਜ਼ਾਰ ਪੋਸਟਾਂ ਫਿਲ ਹੋਣਗੀਆਂ ਜਾਂ ਉਨਾਹਠ ਪਚਾਨਵੇਂ, ਤਾਂ ਦੇਖੋ ਪੂਰੀ ਦੀ ਪੂਰੀ ਉਨਾਹਠ ਪਚਾਨਵੇਂ ਹੀ ਕੰਪਲੀਟ ਹੋਏਗੀ, ਠੀਕ ਹੈ। ਪੂਰੀ ਦੀ ਪੂਰੀ ਉਨਾਹਠ ਪਚਾਨਵੇਂ ਹੀ ਕੰਪਲੀਟ ਹੋਏਗੀ ਵਿਦ ਬੈਕਲੌਗ, ਤੁਸੀਂ ਦੇਖੋਗੇ ਇਸ ਭਰਤੀ ਨੂੰ ਕੰਪਲੀਟ ਹੁੰਦਾ ਹੋਇਆ। ਬਾਕੀ ਦੇਖੋ, ਪੋਜ਼ੀਟਿਵ ਰਹੋ, ਭਰਤੀ ਜਿਹੜੀ ਹੈ ਜਲਦੀ ਕੰਪਲੀਟ ਹੋਏਗੀ। ਡਾਟਾ ਇਕੱਠਾ ਕਿਉਂ ਕੀਤਾ ਜਾ ਰਿਹਾ? ਕਿਉਂਕਿ ਵੈਕੈਂਟ ਪੋਸਟਾਂ ਜਿਹੜੀਆਂ ਨੇ ਉਹਨਾਂ ਦੀ ਲਿਸਟ ਜਾਰੀ ਕੀਤੀ ਜਾ ਰਹੀ ਹੈ, ਹਰੇਕ ਜ਼ਿਲ੍ਹੇ ਦੀ ਕੀਤੀ ਜਾ ਰਹੀ ਹੈ। ਤੁਸੀਂ ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਤੁਸੀਂ ਰਹਿ ਰਹੇ ਹੋ, ਉੱਥੇ ਜਾ ਕੇ ਤੁਸੀਂ ਆਪ ਵੀ ਇਹਦੇ ਰਿਗਾਰਡਿੰਗ ਜਿਹੜੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸਕੂਲਾਂ ਦੇ ਵਿੱਚ ਉਹਨਾਂ ਸਕੂਲਾਂ ਵੱਲੋਂ ਜਿਹੜਾ ਡਾਟਾ ਇਕੱਠਾ ਕੀਤਾ ਜਾ ਰਿਹਾ, ਠੀਕ ਹੈ, ਜ਼ਿਲ੍ਹਿਆਂ ਦੇ ਅਕੋਰਡਿੰਗ ਕਿ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਪੋਸਟਾਂ ਖਾਲੀ ਨੇ, ਕਿਹੜੇ ਕਿਹੜੇ ਬਲੋਕਸ ਦੇ ਵਿੱਚ ਖਾਲੀ ਨੇ, ਠੀਕ ਹੈ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਤੁਹਾਨੂੰ ਪਤਾ ਹੈ ਕਿ ਤੀਹ ਬੱਚਿਆਂ 'ਤੇ ਇੱਕ ਈ ਟੀ ਟੀ ਪੋਸਟ ਬਣਦੀ ਹੈ, ਹੈ ਨਾ? ਤਾਂ ਉਸ ਬਿਹਾਫ 'ਤੇ ਜਿਹੜੀਆਂ ਨੇ ਪੋਸਟਾਂ ਉਹ ਸੈਂਕਸ਼ਨ ਕੀਤੀਆਂ ਜਾਣਗੀਆਂ, ਠੀਕ ਹੈ, ਅਤੇ ਉਹਦੇ ਬਿਹਾਫ 'ਤੇ ਹੀ ਕਹਿ ਲਓ ਵੀ ਭਰਤੀ ਜਿਹੜੀ ਹੈ ਕੰਪਲੀਟ ਹੋਏਗੀ। ਕਲੀਅਰ ਹੈ? ਤਾਂ ਇੱਥੋਂ ਇੱਕ ਉਮੀਦ ਜਿਹੜੀ ਹੈ ਜ਼ਰੂਰ ਬਣਦੀ ਹੈ ਉਨਾਹਠ ਪਚਾਨਵੇਂ ਦੇ ਲਈ। ਤੇ ਅਤੇ ਹੁਣ ਦੇਖੋ, ਛਿਆਹਠ ਪੈਂਤੀ ਭਰਤੀ ਦੀ ਜਦੋਂ ਟਰਾਂਸਫਰ ਕੰਪਲੀਟ ਹੋ ਜਾਏਗੀ ਸਾਰਾ, ਠੀਕ ਹੈ, ਉਸ ਤੋਂ ਬਾਅਦ ਜਿਹੜਾ ਨੈਕਸਟ ਪ੍ਰੋਸੈਸ ਰਹੇਗਾ ਉਨਾਹਠ ਪਚਾਨਵੇਂ ਦਾ ਹੀ ਰਹੇਗਾ, ਕਿਉਂਕਿ ਪਤਾ ਲੱਗ ਜਾਏਗਾ ਕਿ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਕਿੰਨੀਆਂ ਪੋਸਟਾਂ ਜਿਹੜੀਆਂ ਨੇ ਉਹ ਖਾਲੀ ਨੇ ਅਤੇ ਕਿੱਥੇ ਕਿੱਥੇ ਜਿਹੜਾ ਸਟੂਡੈਂਟਸ ਨੂੰ ਉਹ ਜੁਆਇਨ ਕਰਾਉਣਾ ਹੈ। ਕਲੀਅਰ ਹੈ? ਤਾਂ I hope ਤੁਹਾਡੇ ਲਈ ਵੀਡੀਓ ਜਿਹੜੀ ਹੈ ਹੈਲਪਫੁਲ ਰਹੀ ਹੋਏਗੀ। ਜੇਕਰ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਉਨਾਹਠ ਪਚਾਨਵੇਂ ਦੀ ਹਰ ਪ੍ਰਕਾਰ ਦੀ ਛੋਟੀ ਵੱਡੀ ਅਪਡੇਟ ਜਿਹੜੀ ਹੈ ਤੁਹਾਨੂੰ ਇਸ ਚੈਨਲ 'ਤੇ ਮਿਲਦੀ ਰਹੇਗੀ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ ਜੀ ਮੇਰੇ ਨਾਲ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਇਸ ਦੇ ਨਾਲ ਹੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਅਤੇ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ। ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਠੀਕ ਹੈ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਉਨਾਹਠ ਪਚਾਨਵੇਂ ਦਾ ਸਟੇਸ਼ਨ ਵਾਲਾ ਪੋਰਟਲ ਹੈ, ਉਹ ਵੀ ਤੁਹਾਨੂੰ ਜਿਹੜਾ ਹੈ ਓਪਨ ਕਰ ਦਿੱਤਾ ਜਾਏਗਾ ਡਿਪਾਰਟਮੈਂਟ ਵੱਲੋਂ, ਠੀਕ ਹੈ। ਬਾਕੀ ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਹੈ ਜਾਣਕਾਰੀ ਸਾਂਝੀ ਕਰਾਂਗੇ। ਉਦੋਂ ਤੱਕ ਪੋਜ਼ੀਟਿਵ ਰਹੋ, ਯੂਨੀਅਨ ਦਾ ਸਾਥ ਦਿੰਦੇ ਰਹੋ, ਕੰਪਲੀਟ ਹੋਏਗੀ, ਸਬਰ ਬਣਾ ਕੇ ਰੱਖੋ। ਜੁਆਇਨਿੰਗ ਜਿਹੜੀ ਹੈ ਤੁਹਾਨੂੰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜੇ ਜ਼ਰੂਰ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.